ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ Pride Punjab ਟੀਵੀ। ਸੋ ਵੱਖਰੀ ਚੀਜ਼ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਿ ਫਿਲਮਾਂ ਕਿਵੇਂ ਸ਼ੂਟ ਹੁੰਦੀਆਂ। ਇੰਗਲੈਂਡ ਦੇ ਵੁਲਵਰਹੈਂਪਟਨ ਸ਼ਹਿਰ ਦੇ ਵਿੱਚ web series, Punjabi web series ਬਣਨ ਜਾ ਰਹੀ ਹੈ, ਜਿਹਦੀ ਓਪਨਿੰਗ ਦੇ ਉੱਤੇ ਅਸੀਂ ਪਹੁੰਚੇ ਹੋਏ ਹਾਂ। ਸੋ ਡਾਇਰੈਕਟਰ ਨੇ ਸਿਮਰ ਪਾਂਗਲੀ ਹੋਰੀ, ਜਿਨ੍ਹਾਂ ਨੇ ਬਹੁਤ ਸਾਰੇ ਗਾਣੇ ਜਿਹੜੇ ਨੇ ਸ਼ੂਟ ਕੀਤੇ ਆ ਪੰਜਾਬੀ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਨਾਲ, ਤੇ ਹੁਣ ਉਹ ਫਿਲਮਾਂ ਵਾਲੇ ਪਾਸੇ, ਵੈਬ ਸੀਰੀਜ਼ ਵਾਲੇ ਪਾਸੇ ਜਾ ਰਹੇ ਨੇ। ਸੋ ਉਹਨਾਂ ਦੇ ਬੁਲਾਵੇ ਦੇ ਉੱਤੇ, ਸੱਦੇ ਦੇ ਉੱਤੇ ਇੱਥੇ ਪਹੁੰਚੇ ਹੋਏ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕੁਝ ਸੀਨ ਜਿਹੜੇ ਹੈਗੇ ਆ, ਸ਼ੂਟ ਕਿਵੇਂ ਹੁੰਦਾ ਹੈ, ਕਿਵੇਂ ਚੱਲ ਰਿਹਾ ਹੈ, ਤੇ ਡਾਇਰੈਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ, ਹੋਰ ਕਲਾਕਾਰਾਂ ਦੇ ਨਾਲ ਵੀ ਗੱਲ ਕਰਾਂਗੇ। ਸਾਡੇ ਨਾਲ ਬਣੇ ਰਹੋ।
ਉਹ ਸਾਰਾ ਕੁਝ ਨਾਲ ਆਪਣਾ ਲੱਗ ਜਾਣਾ ਉਹਦੇ।
ਲਓ ਜੀ, ਡਾਇਰੈਕਟਰ ਸਾਹਿਬ ਸਿਮਰ ਪਾਂਗਲੀ ਸਾਹਿਬ ਡਾਇਲੌਗ ਸਮਝਾਉਂਦੇ ਹੋਏ ਆਪਾਂ ਗੱਲਬਾਤ ਉਹਨਾਂ ਨਾਲ ਕਰੀਏ ਵੀ ਕੀ ਬਣਾ ਰਹੇ ਆ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜਗਜੀਤ ਵੀਰੇ, ਕੀ ਹਾਲ ਚਾਲ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਕੀ ਬਣਾ ਰਹੇ ਹੋ? ਮਤਲਬ ਬੜੀ ਰੌਣਕ ਲਾਈ ਹੋਈ ਹੈ, ਸਾਰੇ ਪਾਸੇ ਕੈਮਰੇ ਹੀ ਕੈਮਰੇ ਦਿਖ ਰਹੇ ਆ।
ਇਹ ਜੀ ਆਪਣੀ ਵੈਬ ਸੀਰੀਜ਼ ਆਪਾਂ ਸ਼ੁਰੂ ਕੀਤੀ ਆ ਤੇ ਯੂਕੇ ਦੇ ਵਿੱਚ ਫਸਟ ਵੈਬ ਸੀਰੀਜ਼ ਆਪਣੀ ਸ਼ੁਰੂ, ਤੇ ਬਸ ਇਸੇ ਕਰਕੇ ਸਾਰਿਆਂ ਦੀਆਂ ਰੌਣਕਾਂ ਲੱਗਣ ਦਾ ਮਤਲਬ ਵੀ ਸਾਰੇ ਆਰਟਿਸਟ ਆਪਣੇ ਕੋਲ ਜਿਹੜੇ ਆਪਣੇ ਯੂਕੇ ਦੇ ਫੇਮ ਆਰਟਿਸਟ ਨੇ, ਤਕਰੀਬਨ ਤਕਰੀਬਨ ਸਾਰੇ ਉਹਨਾਂ ਨਾਲ ਕੰਮ ਕਰ ਰਹੇ ਆ।
ਅੱਛਾ ਜੀ, ਠੀਕ ਹੈ। ਹਾਂ ਹੂੰ ਠੀਕ ਹੈ ਜੀ।
ਇਸ ਤੋਂ ਬਾਅਦ ਜਿਹੜੀ ਟੈਕਨੀਸ਼ੀਅਨ ਟੀਮ ਆ, ਉਹ ਵੀ ਬੜੀ ਗੁੱਡ ਆ, ਜਿੱਦਾਂ ਰੌਡੀ ਜੀ ਹੋਏ ਸਾਡੇ ਨਾਲ, ਇਹ ਪ੍ਰੋਪਰ ਇਹਨਾਂ ਦਾ ਸਾਊਂਡ ਦਾ ਕੰਮ ਆ ਸਾਰਾ ਪ੍ਰੋਪਰ ਇਹਨਾਂ ਨੇ ਦੇਖਣਾ ਟੈਕਨੀਕਲੀ, ਤੇ ਬਾਕੀ ਦੀ ਟੀਮ ਜਿੱਦਾਂ ਕੰਮ ਕਰਦੀ ਆ, ਪ੍ਰਿੰਸ ਤੇ ਆਪਣੇ ਰਮਨ ਹੋਣੀ ਕੈਮਰਾ ਕਰੂ ਤੇ ਨੇ।
ਹੂੰ ਹੂੰ ਜੀ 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 ਹਾਂਜੀ। ਅੱਛਾ, ਇਹ ਇਹਦੇ ਬਾਰੇ ਦੱਸੋ, ਵੈਬ ਸੀਰੀਜ਼ ਕਿਸ ਆਧਾਰ ਤੇ ਬਣਾ ਰਹੇ ਹੋ, ਕੀ ਕਨਸੈਪਟ ਹੈਗਾ, ਕੀ ਨਾਮ ਹੈ?
ਇਹਦਾ ਨਾਂ ਹੈਗਾ ਜੀ ਹੈਮਰ।
ਹੈਮਰ, ਵਾਹ ਜੀ ਵਾਹ, ਕੀ ਬਾਤ ਹੈ।
ਹਾਂ, ਇਹ ਹੈਮਰ ਇਹਦਾ ਨਾਂ, ਤੇ ਬਾਕੀ ਬਣਾਏ ਤੋਂ ਬਾਅਦ ਤੁਹਾਨੂੰ ਰਿਵੀਲ ਤਾਂ ਸਾਰੀ ਸਟੋਰੀ ਉਦੋਂ ਹੋਊਗੀ, ਹਨਾ।
ਦੱਸਣਾ ਨਹੀਂ ਚਾਹੁੰਦੇ ਤੁਸੀਂ, ਸੀਕ੍ਰੇਟ ਰੱਖ ਰਹੇ ਹੋ ਸਾਡੇ ਤੋਂ ਫਿਰ?
ਨਹੀਂ, ਇਹ ਦੱਸਣ ਦੀ ਕੋਈ ਐਡੀ ਗੱਲ ਤਾਂ ਹੈ ਨਹੀਂ ਜੀ, ਪਰ ਇਹ ਆ ਵੀ ਅਸੀਂ ਚਾਹੁੰਦੇ ਆ ਵੀ ਥੋੜ੍ਹਾ ਜਿਹਾ ਜਿਹੜਾ ਉਹਦਾ
ਹਾਂ, ਮਜ਼ਾ ਬੱਝਿਆ ਰਵੇ ਜਦੋਂ ਤੱਕ ਸਕਰੀਨ ਤੇ ਜਾਣੀ ਹੈ।
ਮਜ਼ਾ ਵੱਝਿਆ ਰਵੇ। ਹਾਂ ਹਾਂ, ਸਕਰੀਨ 'ਤੇ ਜਾਣੀ ਆ, ਉਹ ਫਿਰ ਤੁਹਾਨੂੰ ਦੇਖ ਕੇ ਪਤਾ ਲੱਗਣੀ ਆ ਸਰ।
ਠੀਕ ਹੈ, ਠੀਕ ਹੈ, ਹਾਂ ਬਿਲਕੁਲ ਬਿਲਕੁਲ ਠੀਕ ਹੈ ਜੀ। ਬੈਸਟ ਆਫ ਲੱਕ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ।
Thank you ਜੀ,
ਤੁਹਾਡੀ ਟੀਮ ਜਿਹੜੀ ਹੈ ਬਹੁਤ ਵਧੀਆ, ਮੈਂ ਦੇਖ ਰਿਹਾ ਸਾਰੇ ਮਿਹਨਤ ਨਾਲ ਕੰਮ ਕਰ ਰਹੇ ਆ, ਸੋ ਬਹੁਤ ਵਧੀਆ ਜੀ। Thank you very much ਭਾਜੀ, thank you.
thank you.
ਕਰੋ ਕੰਮ ਤੁਸੀਂ ਆਪਣੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਠੀਕ ਹੋ ਜੀ?
ਠੀਕ ਹੈ ਜੀ, ਹਾਂਜੀ, ਬਹੁਤ ਵਧੀਆ ਜੀ।
ਠੀਕ ਹੋ ਭਾਜੀ? ਕੀ ਬਣ ਕੀ ਰਿਹਾ ਅੱਜ ਇੱਥੇ?
ਆਪਣੇ ਸਾਡੇ ਭਾਈ ਸਾਹਿਬ ਸਿਮਰ ਜੀ ਜਿਹੜੇ ਹੈਗੇ ਆ, ਇਹਨਾਂ ਨੇ ਬੜਾ ਅੱਛਾ ਅਰੇਂਜਮੈਂਟ ਕੀਤਾ, ਬੜਾ ਅੱਛਾ ਸੈਟਅਪ ਕੀਤਾ ਇਹਨਾਂ ਨੇ।
ਹਾਂ ਹਾਂ
ਅਹ ਕੋਈ ਵੈਬ ਸੀਰੀਜ਼ ਬਣਾ ਰਹੇ ਆ, ਬਹੁਤ ਹੀ ਵਧੀਆ, ਮਤਲਬ ਕਿ ਉਹਦਾ ਬੜਾ ਅੱਛਾ ਇਹਨਾਂ ਨੇ ਉਹਦੇ ਲਿਰਿਕਸ ਔਰ ਹਰ ਚੀਜ਼ ਜਿਹੜੀ ਹੈਗੀ, ਪੋਇਟਰੀ ਇਹਦੀ ਬੜੀ ਅੱਛੀ ਹੈ, ਰਿਟਨ ਬੜਾ ਅੱਛਾ ਕੀਤਾ ਇਹਨਾਂ ਨੇ।
ਅੱਛਾ ਜੀ। ਹੂੰ ਹੂੰ ਹੂੰ
ਔਰ ਉਹ ਮੇਰੇ ਕੋਲ ਆਏ ਸੀ, ਕਰੇ ਕਿ ਯਾਰ ਅਸੀਂ ਵੀ ਇਹ ਚੀਜ਼ ਨੂੰ ਡਿਵੈਲਪ ਕਰਨਾ ਹੈਗਾ, ਤਾਂ ਚਲੋ, ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਵਧੀਆ ਹੋ ਰਿਹਾ ਜੀ, ਸਟਾਰਟ ਕਰ ਰਹੇ ਆ।
ਠੀਕ ਹੈ। ਹੂੰ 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 ਐਕਸਾਈਟਡ ਹੋ ਤੁਸੀਂ?
ਹੋਪਫੁਲੀ ਇਹਨਾਂ ਨੂੰ ਬਹੁਤ ਸਾਰੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸੋ ਮੈਂ ਇਸ ਵੋਲਵਰਹੈਂਪਟਨ ਸਿਟੀ ਦਾ ਫਾਰਮਰ ਸਿਟੀ ਕਾਉਂਸਲਰ ਆ, ਕਾਉਂਸਲਰ ਰਿਹਾ ਹਾਂ ਔਰ ਸਿਮਰ ਪੰਗਲੀ ਨੂੰ ਔਰ ਪੰਗਲੀ ਪ੍ਰੋਡਕਸ਼ਨ ਨੂੰ ਸਪੋਰਟ ਕਰਨ ਆਏ ਆ।
ਹਾਂਜੀ, ਤੁਸੀਂ ਕੀ ਕਹੋਗੇ ਜੀ? ਉਹ ਕੀ ਬਾਤ ਹੈ। ਹੂੰ ਵਾਹ।
ਜਿੱਦਾਂ ਭਾਜੀ ਨੇ ਦੱਸਿਆ ਆ ਅਹ, ਕਿ ਉਹਨਾਂ ਨੇ ਇੱਕ ਵੈਬ ਸੀਰੀਜ਼ ਸ਼ੁਰੂ ਕੀਤੀ ਹੈ ਔਰ it's exciting.
ਹੂੰ ਹੂੰ
ਇਹ ਸਪੋਰਟ ਕਰਨ ਆਏ ਕਿ ਉਹਦਾ ਕੰਮ ਅੱਗੇ ਚੱਲੇ ਔਰ ਅਮ, ਚੜ੍ਹਦੀਆਂ ਕਲਾ ਚ ਰਹੇ।
ਹਾਂ, ਕੀ ਬਾਤ ਹੈ, ਕੀ ਬਾਤ ਹੈ। ਬੈਸਟ ਵਿਸ਼ੇਸ ਦੇਣ ਆਏ ਹੋ।
ਹਾਂ, ਹਾਂਜੀ।
ਸੋ ਓਪਨਿੰਗ ਹੋ ਰਹੀ ਹੈ, ਭਾਜੀ ਤੁਸੀਂ ਕੀ ਕਹੋਗੇ?
ਭਾਜੀ, ਮੈਂ ਇੱਥੋਂ ਡਰਾਈਵ ਕਰਕੇ ਜਾ ਰਿਹਾ ਸੀ ਕਿ ਮੈਨੂੰ ਪਤਾ ਲੱਗਿਆ ਕਿ ਇੱਥੇ ਵੈਬ ਸੀਰੀਜ਼ ਸ਼ੂਟ ਹੋ ਰਹੀ ਹੈ।
ਹਾਂ, ਅੱਛਾ,
ਮੈਨੂੰ ਐਕਟਿੰਗ ਦੇਖਣ ਦਾ ਬਹੁਤ ਸ਼ੌਕ ਹੈ ਕੈਮਰੇ ਕੂਮਰਿਆਂ ਦਾ, ਤੇ ਇਸ ਕਰਕੇ ਮੈਂ ਇੱਥੇ ਆ ਗਿਆ।
ਠੀਕ ਹੈ, ਕੀ ਬਾਤ ਹੈ।
ਤੇ ਆਪਣੇ ਭਾਜੀ ਹੁਣੀ ਕੁਮਾਰ ਸ਼ਾਨੂ ਹੁਣਾਂ ਨੂੰ, ਇਹਨਾਂ ਨੂੰ ਸੁਣਨਾ ਸੀ, ਨਾਲ ਇਹਨਾਂ ਦੇ ਗਾਣੇ। ਤੇ ਜੋ ਤੁਹਾਨੂੰ ਕਹਿ ਰਹੇ ਨਾ ਕਿ ਵੈਬ ਸੀਰੀਜ਼ ਅੰਦਰ ਸ਼ੂਟ ਹੋ ਰਹੀ ਹੈ, ਇੱਥੇ ਅੰਦਰ ਕੁੱਕੜ ਸ਼ੂਟ ਹੋ ਰਿਹਾ ਹੈ।
ਅੱਛਾ, ਹਾਂ,
ਮੈਂ ਤੁਹਾਨੂੰ ਸੱਚਾਈ ਤੁਹਾਨੂੰ ਦੱਸ ਰਿਹਾ। So everybody is very excited ਕਿ ਸਿਮਰ ਹੁਣੀ ਇਹ ਇਹ ਹੀਲਾ ਕੀਤਾ ਹੈ, and wish him all the success, ਕਿ ਪ੍ਰਮਾਤਮਾ ਕਰੇ ਬਹੁਤ ਕਾਮਯਾਬੀਆਂ ਮਿਲਣ ਉਹਨਾਂ ਨੂੰ।
ਅੱਛਾ ਜੀ, ਠੀਕ, ਕੀ ਬਾਤ ਹੈ। ਹੂੰ ਬਿਲਕੁਲ ਬਿਲਕੁਲ।
ਸਾਡੇ ਸਾਡੇ ਬ੍ਰਦਰ।
thank you ਜੀ, thank you ਜੀ ਭਾਜੀ।
Yeah, it's very good project. ਆਪਣੀ ਕਮਿਊਨਿਟੀ ਲੋਕਲੀ ਲੈ ਕੇ ਆ ਰਹੇ ਆ। ਗਵਰਨਮੈਂਟ ਵੀ ਪੁਸ਼ ਕਰਦੀ ਪਈ ਆ ਕਿ ਹਾਂ, ਇਹਦੇ ਵਿੱਚ ਕ੍ਰੀਏਟਿਵ ਆਰਟਸ ਵਿੱਚ we should invest, and Simar ਭਾਜੀ is doing really well.
ਹੂੰ
Yes, ਸਾਰੇ ਰਲ ਕੇ ਮਿਲ ਕੇ ਇਹਨਾਂ ਨੂੰ ਹੈਲਪ ਕਰਦੇ ਪਏ ਆ, but I believe it's very good project and it will bring lot of things back to the local community.
ਹੂੰ ਬਿਲਕੁਲ ਬਿਲਕੁਲ।
ਹਾਂਜੀ।
Thank you ਜੀ, thank you. ਸੋ ਸਾਡੇ ਨਾਲ ਜੁੜ ਚੁੱਕੇ ਜੀ ਅਖਿਲ ਭਾਜੀ, ਜਿਨ੍ਹਾਂ ਨੂੰ ਤੁਸੀਂ ਟਿਕਟੌਕ ਦੇ ਉੱਤੇ ਦੇਖਦੇ ਹੋ, ਫਿਲਮਾਂ ਵੈਬ ਸੀਰੀਜ਼ ਦੇ ਵਿੱਚ ਦੇਖਦੇ ਹੋ। ਸੋ ਇਹ ਵੀ ਇਸ ਵੈਬ ਸੀਰੀਜ਼ ਦਾ ਪਾਰਟ ਨੇ। ਭਾਜੀ ਕੀ ਕਹੋਗੇ ਅੱਜ?
ਅ, ਬਹੁਤ ਵਧੀਆ ਲੱਗ ਰਿਹਾ ਹੈ, ਲੋਕੇਸ਼ਨ ਬਹੁਤ ਮਸਤ ਹੈ ਤੇ ਸਟਾਰਟ ਹੀ ਹੋ ਰਿਹਾ ਹੁਣ।
ਹੂੰ ਹਾਂ ਹਾਂ ਹਾਂ,
ਅ, ਪਹਿਲਾ ਸ਼ਾਟ ਮੇਰਾ ਹੀ ਹੈ
ਕੀ ਬਾਤ ਹੈ, ਵਾਹ ਜੀ ਵਾਹ।
ਤੇ ਦੇਖੋ ਕਿੱਥੇ ਲੈ ਕੇ ਜਾਂਦੀ ਹੈ।
ਹਾਂ ਹਾਂ, ਕੀ ਬਾਤ ਹੈ, ਕੀ। ਸੋ ਯੂਕੇ ਦੇ ਅਸਲੀ ਕਲਾਕਾਰਾਂ ਦੇ ਵਿੱਚੋਂ ਆਉਂਦੇ ਨੇ ਅਖਿਲ ਭਾਜੀ, ਬਹੁਤ ਵਧੀਆ ਐਕਟਿੰਗ, ਬੜਾ ਵਧੀਆ ਇਹਨਾਂ ਦਾ ਕੰਮ ਹੈਗਾ। ਸੋ ਆਪਾਂ ਇਸ ਵੈਬ ਸੀਰੀਜ਼ ਵਿੱਚ ਵੀ ਦੇਖਾਂਗੇ ਜਿਹਦਾ ਨਾਮ ਹੈਗਾ ਹੈਮਰ। Thank you ਜੀ।
Thank you.
ਲਓ ਜੀ, ਇੱਧਰ ਸਾਡੇ ਪੰਮੇ ਭਾਜੀ ਹੈ। ਪੰਮੇ ਭਾਜੀ ਕੀ ਹੋ ਰਿਹਾ?
ਭਾਈ ਚਾਹ ਦਾ ਜੁਗਾੜ ਬਣਾਉਣਾ।
ਚਾਹ ਦਾ ਇੱਧਰ ਚਾਹ ਚਾਹ ਵੀ ਜਿਹੜੀ ਹੈ ਉਹ ਬਣ ਰਹੀ ਹੈ। ਸੋ ਸ਼ੂਟ ਦੇ ਉੱਤੇ ਜਿਹੜੇ ਜਿਹੜੇ ਵੀ ਲੋਕ ਪਹੁੰਚੇ ਹੋਏ ਉਹਨਾਂ ਵਾਸਤੇ ਚਾਹ ਦਾ ਵੀ ਪ੍ਰਬੰਧ, ਖਾਣ ਪੀਣ ਦਾ ਵੀ ਪ੍ਰਬੰਧ ਇੱਧਰ ਹੋ ਰਿਹਾ। ਸੋ ਪੰਮਾ ਲਸਾੜੀਆ ਭਾਜੀ, ਯੂਕੇ ਦੇ ਬਹੁਤ ਮਸ਼ਹੂਰ ਗਾਇਕ, ਜਿਨ੍ਹਾਂ ਦੇ ਗਾਣੇ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ। ਸੋ ਅੱਜ ਸਿਲੰਡਰ ਨਾਲ ਜਦੋਜਹਿਦ ਕਰਨ ਲੱਗੇ, ਕਸ਼ਮਕਸ਼।
ਕਸ਼ਮ ਕਸ਼ ਕਸ਼ਮ ਕਸ਼ ਹੋ ਰਹੀ ਸਿਲੰਡਰ ਦੇ ਨਾਲ।
ਲਓ ਜੀ, ਚਾਹ ਦਾ ਕੰਮ ਵੀ ਨੇੜੇ ਹੀ ਹੈ, ਲਾਚੀਆਂ ਪਾਤੀਆਂ, ਦੁੱਧ ਪੈ ਗਿਆ।
ਲੌਂਗ ਲੈਚੀਆਂ ਪਾ ਕੇ ਕੱਢੀ।
ਹਾਂ
ਹਾਂਜੀ,
ਹਾਂਜੀ ਪੰਮੇ ਭਾਜੀ, ਕੀ ਬਣ ਰਿਹਾ ਇੱਥੇ, ਇਹਦੇ ਬਾਰੇ ਦੱਸੋ ਜੀ।
ਇਹ ਤਾਂ ਬਣਾ ਕੇ ਦੱਸਾਂਗੇ ਜੀ।
ਅੱਛਾ,
ਤੇ ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ ਜਿਹੜਾ, ਤੇ ਵੈਬ ਸੀਰੀਜ਼ ਆਪਾਂ ਤਿਆਰ ਕਰਨ ਜਾ ਰਹੇ ਹਾਂ ਨਾ, ਬਹੁਤ ਵਧੀਆ ਸ਼ੂਟ ਹੋਣੀ ਆ ਵੀਡੀਓ ਇੱਕ, ਤੇ ਵੈਬ ਸੀਰੀਜ਼ ਦਾ ਨਾਂ ਜਿਹੜਾ ਯਾਨੀ ਕਿ ਵੱਡੇ ਲੈਵਲ ਤੇ ਜਾਊਗੀ।
ਹਾਂ, ਅੱਛਾ ਜੀ, ਹੂੰ ਹਾਂ ਹਾਂ,
ਤੇ ਅੱਜ ਪ੍ਰਮਾਤਮਾ ਮਿਹਰ ਕਰੇ, ਸਾਰਾ ਕੁਝ ਵਧੀਆ ਹੋਵੇ। ਮੌਸਮ ਵੀ ਬਹੁਤ ਵਧੀਆ ਹੈ, ਰੱਬ ਨੇ ਮਿਹਰ ਕਰਤੀ ਹੈ ਤੇ ਵਧੀਆ ਹੋਊਗਾ ਜੀ।
ਹੂੰ ਹੂੰ ਕੀ ਬਾਤ ਹੈ, ਕੀ ਬਾਤ ਹੈ।
ਤੇ ਸਾਡੇ ਸਿਮਰ ਪੰਗਲੀ ਜੀ ਹੈਗੇ ਆ ਜੀ ਤੇ ਪੰਗਲੀ ਪ੍ਰੋਡਕਸ਼ਨ ਤੋਂ ਤੇ ਕਰ ਰਹੇ ਆ ਸਾਰਾ ਕੁਝ ਆਪਾਂ।
ਹਾਂ ਹੂੰ ਕਦੋਂ ਕੁ ਤੁਸੀਂ ਇਹਨੂੰ ਟੀਵੀਆਂ ਦੇ ਉੱਤੇ ਜਾਂ ਫਿਰ ਕਹੀਏ ਪਈ ਵੀ O T T ਤੇ ਲਿਆਓਗੇ ਇਹਨੂੰ?
ਬਹੁਤ ਛੇਤੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਯਾਨੀ ਬਹੁਤ ਛੇਤੀ, ਜਿਹਨੂੰ ਕਹਿਣ ਦਾ ਮਤਲਬ ਬਹੁਤ ਛੇਤੀ ਹੁੰਦਾ।
ਹਾਂ ਹਾਂ
ਹਾਂ, ਉਹ ਇੱਦਾਂ ਡਿਲੇ ਨਹੀਂ ਆਪਾਂ ਕਰਨੀ। ਇਹ ਤੋਂ ਬਾਅਦ ਨਾਲ ਹੀ ਅਗਲੀ ਫਿਰ ਸ਼ੁਰੂ ਹੈ ਨਾ, ਫਿਰ ਟਾਈਮ ਲੱਗ ਜਾਣਾ, ਫਿਰ ਔਖਾ ਹੋ ਜਾਊਗਾ।
ਵਾਹ ਜੀ ਵਾਹ, ਕੀ ਬਾਤ ਹੈ।
ਇਹ ਨਾਲ ਦੀ ਨਾਲ ਹੀ ਚੱਲਣਾ ਕੰਮ।
ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ। ਯੂਕੇ ਦੇ ਜਿਹੜੇ ਲੋਕਲ ਆਪਾਂ ਕਹੀਏ ਵੀ ਇੱਥੇ ਰਹਿ ਕੇ ਇੱਥੇ ਦੇ ਕਲਾਕਾਰ, ਇੱਥੇ ਦੇ ਡਾਇਰੈਕਟਰ ਇੱਥੇ ਬਣਾਉਣ ਸਮਾਨ ਸਾਰਾ।
ਸਾਡਾ ਜ਼ਿਆਦਾ ਸਾਡਾ ਇਹੀ ਆ ਰੁਝਾਨ ਕਿ ਇੱਥੇ ਦੇ ਜਿਹੜੇ ਕਲਾਕਾਰ ਆ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ।
ਹੂੰ ਹੂੰ
ਇੱਥੇ ਦੇ ਜੋ ਅਸੀਂ ਆਪ ਵੀ ਇੱਥੇ ਦੇ ਆ, ਵੀਡੀਓ ਡਾਇਰੈਕਟਰ ਵੀ ਸਾਡੇ ਇੱਥੇ ਦੇ ਆ, ਜਿਹੜੀ ਟੀਮ ਵੀ ਸਾਡੀ ਸਾਰੀ ਉਹ ਇੱਥੇ ਦੀ ਆ। ਅਸੀਂ ਕਹਿੰਦੇ ਵੀ ਇੱਥੇ ਰਹਿ ਕੇ ਅਸੀਂ ਇੱਥੇ ਦੇ ਨੂੰ ਪ੍ਰਮੋਟ ਕਰੀਏ।
ਯਾ ਬਿਲਕੁਲ ਬਿਲਕੁਲ, ਇਹੀ ਚਾਹੀਦਾ ਹੁੰਦਾ।
ਹਾਂਜੀ, thank you ਭਾਜੀ,
ਬਹੁਤ ਧੰਨਵਾਦ ਭਾਜੀ, thank you, thank you. ਤੁਹਾਡੇ ਗਾਣੇ ਸੁਣਦੇ ਰਹਿੰਦੇ ਆ, ਬਹੁਤ ਘੈਂਟ ਗਾਣੇ ਗਾਉਂਦੇ ਤੁਸੀਂ।
ਮਿਲਦੇ ਹਾਂ। Thank you ਭਾਜੀ, thank you ਜੀ।
Thank thank you, thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਧਨਵੰਤ ਚਿੱਕਾ ਹੈ। ਅ, ਮੈਂ ਸਿਮਰ ਹੋਣਾ ਨੂੰ ਲਗਭਗ ਦਸ ਕੁ ਸਾਲਾਂ ਤੋਂ ਜਾਣਦਾ। ਮੇਰਾ ਇੱਕ ਗੀਤ ਸਿਮਰ ਹੁਣੀ ਰਿਲੀਜ਼ ਕੀਤਾ ਸੀ, ਵੀਡੀਓ ਬਣਾਈ ਸੀ ਉਹਦੀ, ਨਿੱਕੀਆਂ ਨਿੱਕੀਆਂ ਗੱਲਾਂ, ਜਦੋਂ ਤੋਂ ਵਾਕਫੀਤ ਹੈ। ਤੇ ਹੁਣ ਸਿਮਰ ਹੁਣੀ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਹੈ, ਜਿਸ ਕਰਕੇ ਇਹਨਾਂ ਨੇ ਮੈਨੂੰ ਅ, ਨਾਲ ਓਪਰਚੁਨਿਟੀ ਦਿੱਤੀ ਹੈ ਕਿ ਇਹਨਾਂ ਦੇ ਨਾਲ ਮੈਂ ਜੁਆਇਨ ਹੋ ਸਕਾਂ। So I wish him all the best. ਬਹੁਤ ਵਧੀਆ ਸਟੋਰੀ ਹੈ, ਬਹੁਤ ਵਧੀਆ ਉਹਦੀ ਅ, ਆਪਣੀ ਜਿਹੜਾ ਸਕ੍ਰਿਪਟ ਵਗੈਰਾ ਲਿਖੀ ਹੈ ਉਹਨਾਂ ਨੇ।
ਹੂੰ
So he is very dedicated ਤੇ ਉਹਨਾਂ ਦੇ ਨਾਲ ਉਹਨਾਂ ਦਾ ਅ, ਅਸ਼ੋਕ ਜੋ ਬੇਟਾ ਹੈ, ਉਹ ਵੀ ਨਾਲ ਰਲ ਕੇ ਕਰ ਰਿਹਾ।
ਹੂੰ ਯਾ ਬਿਲਕੁਲ।
ਸੋ ਆਲ ਦਾ ਬੈਸਟ ਤੇ ਰੱਬ ਸਭ ਸੁੱਖ ਰੱਖੇ।
ਆਲ ਦੀ ਬੈਸਟ ਜੀ ਤੁਹਾਨੂੰ ਵੀ, ਸਾਰਿਆਂ ਨੂੰ, ਸਾਰੀ ਟੀਮ ਨੂੰ। Thank you ਜੀ, thank you. ਹਾਂਜੀ, ਰਣਜੀਤ ਸਿੰਘ ਮਠਾਰੂ ਜੀ ਸਾਡੇ ਨਾਲ ਜੁੜੇ ਨੇ ਅੱਜ। ਭਾਜੀ, ਕੀ ਚੱਲ ਰਿਹਾ ਇੱਥੇ, ਕੀ ਕਰ ਰਹੇ ਹੋ ਅੱਜ ਸਾਰੇ ਜਣੇ?
ਬਸ ਇੱਥੇ ਅੱਜ ਕੋਈ ਸਰਪ੍ਰਾਈਜ਼ ਲੈ ਕੇ ਆ ਰਹੇ ਹਾਂ ਜਲਦੀ ਸਾਰਿਆਂ ਲਈ।
ਹਾਂ ਹਾਂ
ਕੋਈ ਤੁਹਾਨੂੰ ਫਿਰ ਹੌਲੀ ਹੌਲੀ ਡੇਲੀ ਅਪਡੇਟ ਦਵਾਂਗੇ ਕੋਈ ਸਮਥਿੰਗ ਸਰਪ੍ਰਾਈਜ਼।
ਹਾਂ ਹਾਂ ਥੋੜਾ ਬਹੁਤਾ ਤੇ ਦੱਸੋ ਸਾਰੇ ਸਰਪ੍ਰਾਈਜ਼।
ਚਲੋ, ਫਿਲਮ ਦਾ ਸ਼ੂਟ ਸਟਾਰਟ ਹੋਇਆ ਹੈ, ਪਹਿਲਾ ਇਹ ਪਹਿਲਾ ਦਿਨ ਹੈ ਸ਼ੂਟ ਦਾ।
ਅੱਛਾ ਜੀ।
ਹਾਂਜੀ, ਫਿਰ ਇਹ ਵੀ ਕੁਛ ਸਸਪੈਂਸ ਰੱਖਿਆ ਇਹਦੇ ਵਿੱਚ, ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਹੌਲੀ ਹੌਲੀ ਡਿਸਕ੍ਰਾਈਬ ਕਰਾਂਗੇ ਉਹਦੇ ਬਾਰੇ।
ਹੂੰ ਰਿਲੀਜ਼ ਹੋਣ ਤੋਂ ਬਾਅਦ ਹੀ।
ਰਿਲੀਜ਼ ਹੋਣ ਤੋਂ ਪਹਿਲਾਂ ਥੋੜਾ ਮੋਟਾ ਦੱਸ ਦਾਂਗੇ, ਜਦੋਂ ਟ੍ਰੇਲਰ ਦਵਾਂਗੇ ਤੇ ਪਤਾ ਲੱਗ ਜੂਗਾ ਵੀ ਕੀ ਅਸੀਂ ਕਰ ਰਹੇ ਹਾਂ।
ਠੀਕ ਹੈ,
ਜਲਦੀ ਤੁਹਾਨੂੰ ਕੁਝ ਨਾ ਕੋਈ ਗੁੱਡ ਨਿਊਜ਼ ਦਵਾਂਗੇ। ਬਾਬਾ ਇੱਦਾਂ ਰੱਖੇ ਤੇ ਗਾਂਹ ਦੀ ਗਾਂਹ ਆਪਾਂ ਹੋਰ ਪ੍ਰੋਜੈਕਟ ਵੀ ਕਰ ਰਹੇ ਨਾਲ ਦੀ ਨਾਲ।
ਕੀ ਬਾਤ ਹੈ।
ਠੀਕ ਹੈ ਜੀ, okay.
thank you ਜੀ, thank you, ਬਹੁਤ ਧੰਨਵਾਦ ਤੁਹਾਡਾ। ਲਓ ਜੀ, ਇਧਰ ਸਾਊਂਡ ਚੈੱਕ ਹੋ ਰਹੀ ਹੈ, ਭਾਜੀ ਸਾਊਂਡ ਚੈੱਕ ਕਰ ਰਹੇ।
ਸੋ ਦਰਸ਼ਕੋ, ਇਹ ਕੈਮਰਾ ਹੁੰਦਾ ਹੈ ਜਿਹਦੇ ਨਾਲ ਫਿਲਮਾਂ ਬਣਦੀਆਂ ਰੈੱਡ। ਸੋ ਅੱਜ ਵੈਬ ਸੀਰੀਜ਼ ਜਿਹੜੀ ਬਣ ਰਹੀ ਹੈ UK ਦੇ ਵਿੱਚ, ਵੁਲਵਰਹੈਂਪਟਨ ਸ਼ਹਿਰ ਦੇ ਵਿੱਚ, ਤੇ ਇਸ ਕੈਮਰੇ ਦੇ ਨਾਲ ਇਹਨੇ ਸ਼ੂਟ ਹੋਣਾ। ਤਿਆਰੀਆਂ ਮੁਕੰਮਲ ਹੋ ਚੁੱਕੀਆਂ, ਹੁਣੇ ਜਿਹੜੀ ਹੈ ਓਪਨਿੰਗ ਹੋਏਗੀ, ਅਰਦਾਸ ਕਰਕੇ ਤੇ ਅੱਜ ਦੀ ਸ਼ੂਟ ਜਿਹੜੀ ਹੈ ਇਹਨਾਂ ਨੇ ਸ਼ੁਰੂ ਕਰ ਦੇਣੀ ਹੈ ਫਿਰ।
ਮੈਂ ਤੁਹਾਨੂੰ ਐਕਚੁਅਲੀ ਇੰਟਰੋਡਕਸ਼ਨ ਨਹੀਂ ਦੇ ਰਿਹਾ ਕਿਉਂਕਿ ਸਿਮਰ ਨੂੰ ਬਹੁਤ ਲੋਕ ਜਾਣਦੇ ਆ। ਸਿਮਰ ਮੇਰੇ ਇੱਕ ਬਹੁਤ ਅੱਛੇ ਦੋਸਤ ਤੇ ਇੱਕ ਬਹੁਤ ਅੱਛੇ ਇਨਸਾਨ ਹਨ, ਜਿਨ੍ਹਾਂ ਨੇ Web series hammer ਜਿਹੜੀ ਹੈ ਉਹਦੀ ਅ, ਹੁਣ ਅਸੀਂ ਐਕਚੁਅਲੀ ਪੈਕਅਪ ਕਰ ਚੁੱਕੇ ਹਾਂ ਤੇ ਸ਼ੂਟਿੰਗ ਉਹਦੀ ਕੰਪਲੀਟ ਹੋ ਚੁੱਕੀ ਆ।
Thank you. ਯਾ ਯਾ ਪੈਕਅਪ ਹੋ ਗਿਆ।
ਤੇ ਮੈਂ ਇਹ ਤੋਂ ਵੱਧ ਹੋਰ ਕੁਝ ਨਹੀਂ ਕਹਿ ਸਕਦਾ ਕਿ ਇਦਾਂ ਦੀ ਕਮਿਟਮੈਂਟ ਔਰ ਐਨੀ ਹਾਰਡ ਵਰਕ ਜਿਹੜਾ ਹੈ ਕਿ ਅਸੀਂ ਸਵੇਰੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਵਜੇ, ਮੇ- ਮੇਰੇ ਤੋਂ ਬਾਅਦ ਤਾਂ ਨਹੀਂ, ਪੰਜ ਵਜੇ ਤਾਈਂ ਵੀ ਸਵੇਰ ਨੂੰ ਸ਼ੂਟ ਕੀਤਾ।
ਹਾਂਜੀ, ਹਾਂ, ਉਹ ਸਾਰੀ ਟੀਮ ਦਾ ਹੀ hard work ਆ।
ਤੇ ਸਾਰੀ ਟੀਮ ਦਾ ਬਹੁਤ ਹਾਰਡ ਵਰਕ ਆ। ਅ, ਜਿੰਨੇ ਵੀ ਨਾਲ ਆਪਣੇ ਆਰਟਿਸਟ, ਵਧੀਆ ਤੋਂ ਵਧੀਆ ਚੰਗੇ ਚੰਗੇ ਆਰਟਿਸਟ, ਉਹਨਾਂ ਨੇ ਕਿਸੇ ਨੇ ਵੀ ਮਤਲਬ ਕੋਈ ਕਮੀ ਨਹੀਂ ਛੱਡੀ ਹੈ। So best of luck ਤੇ ਰੱਬ ਕਰੇ ਕਿ ਹੈਮਰ ਜਿਹੜੀ ਆ ਇੰਨੀ ਵਧੀਆ ਸਕਸੈਸਫੁਲ ਚੀਜ਼ ਬਣੇ ਕਿ ਇਹਨਾਂ ਤੋਂ ਬਾਅਦ ਮੈਨੂੰ ਵੀ ਲੋਕ ਜਾਣਨ ਲੱਗ ਪੈਣ ਕਿ ਮੈਂ ਵੀ ਕੌਣ, ਤੇ ਉਦੋਂ ਹੀ ਫਿਰ ਮੇਰਾ ਨਾਮ ਪੁੱਛਿਓ ਕਿ ਮੈਂ ਹੈ ਕੌਣ ਹਾਂ।
Thank you, thank you, thank you ਤੁਹਾਡੇ ਪਿਆਰ ਦਾ ਭਾਜੀ, thank you.
Thank you.
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਸਿਮਰ ਪਾਂਗਲੀ, ਜਿਹੜੇ ਬਹੁਤ ਵਧੀਆ ਡਾਇਰੈਕਟਰ ਨੇ ਵੀ, ਡੀਓਪੀ ਨੇ, ਔਰ ਉਹਨਾਂ ਨੇ ਅੱਜ ਆਪਣੀ ਪਹਿਲੀ ਵੈਬ ਸੀਰੀਜ਼ ਜਿਹੜੀ ਹੈਗੀ ਆ ਉਹਦਾ ਸ਼ੂਟ ਕੰਪਲੀਟ ਕੀਤਾ ਹੈਗਾ, ਰੈਪ ਅਪ ਕੀਤਾ ਹੈਗਾ, ਔਰ ਬਹੁਤ ਵਧੀਆ ਫਿਲਮ ਕਹਿੰਦੇ ਹੈਗੇ ਆ ਕਿ ਬਹੁਤ ਵਧੀਆ ਵੈਬ ਸੀਰੀਜ਼ ਆ, ਪੰਜਾਬੀ ਦੇ ਵਿੱਚ ਆ, ਹੈਮਰ, ਜਿਹੜਾ ਆਉਣ ਵਾਲਾ ਟਾਈਮ ਦੇ ਵਿੱਚ ਤੁਹਾਨੂੰ ਸਾਰਿਆਂ ਤੱਕ ਪਹੁੰਚੇਗੀ। ਔਰ ਮੇਰੇ ਜੋ ਅਸੀਂ ਦੇਖਿਆ ਲੋਕੇਸ਼ਨ ਤੇ, ਬਹੁਤ ਵਧੀਆ ਸ਼ੂਟ ਹੋਈ ਆ ਔਰ ਮੇਰਾ ਖਿਆਲ ਹੈ ਕਿ ਤੁਹਾਨੂੰ ਵੀ ਬਹੁਤ ਵਧੀਆ ਲੱਗੇਗੀ। ਔਰ ਮੇਰੇ ਵੱਲੋਂ ਸਿਮਰ ਭਾਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ, ਜਿੰਨੀ ਵੀ ਸ਼ੂਟ ਤੇ ਹੈਗੀ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮਿਹਰ ਕਰੇ ਰੱਬ ਇਹਨਾਂ ਦੀ ਇਹੀ ਚੀਜ਼ ਅੱਗੇ ਹੋਰ ਤੋਂ ਹੋਰ ਵਧੀਆ ਤੁਹਾਡੇ ਲਈ ਲੈ ਕੇ ਆਉਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਚੀਜ਼ ਦਾ ਸਾਨੂੰ ਬਹੁਤ ਦੇਰ ਤੋਂ ਇੰਤਜ਼ਾਰ ਸੀ ਕਿ UK ਦੇ ਵਿੱਚ ਕੋਈ ਵੈਬ ਸੀਰੀਜ਼ ਬਣਾਵੇ, ਉਹਦੀਆਂ ਗੱਲਾਂ ਤਾਂ ਬਹੁਤ ਹੋਈਆਂ, ਪਰ ਪਹਿਲਾ ਕਦਮ ਚੁੱਕਿਆ ਸਾਡੇ ਪਾਂਗਲੀ ਭਾਈ ਨੇ, ਜਿਨ੍ਹਾਂ ਨੇ ਸਾਨੂੰ ਵੀ ਜਾਗ ਲਾਇਆ ਸੀ। ਤਾਂ ਸਾਡੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸ਼ੁਰੂਆਤ ਹੋਈ ਆ ਕਹਾਣੀ ਦੀ, ਐਂਡ ਨਹੀਂ ਹੋਇਆ। ਦੇਖਦੇ ਹਾਂ ਕਿੰਨੇ ਵੈਬ ਸੀਰੀਜ਼ ਬਣਦੇ ਆ, ਕਿੰਨੀਆਂ ਹੋਰ ਟੀਮਾਂ ਇਸ ਤੋਂ ਸੇਧ ਲੈਂਦੀਆਂ। ਤਾਂ ਗੁੱਡ ਲੱਕ ਸਾਨੂੰ ਵੀ, ਪਾਂਗਲੀ ਭਾਈ ਨੂੰ ਵੀ ਤੇ ਸਾਰਿਆਂ ਨੂੰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਜਿਹੜਾ ਸ਼ੂਟ ਚੱਲਦਾ ਸੀ ਵੈਬ ਸੀਰੀਜ਼ ਦਾ ਹੈਮਰ ਦਾ, ਉਹ ਤਕਰੀਬਨ ਪਹਿਲੇ ਐਪੀਸੋਡ ਦਾ ਫਿਨਿਸ਼ ਕਰ ਲਿਆ ਸੀ।
ਭਾਜੀ, ਇਹ ਗੱਲ ਕਿਉਂ ਹੈਮਰ, ਮਤਲਬ ਹੈਮਰ ਗੱਡੀ ਕਿ ਹਥੌੜਾ ਹੈ?
ਤੇ ਹੈਮਰ ਭਾਜੀ ਹਥੌੜਾ। ਹਾਂ, ਔਰ ਉਹ ਭਾਜੀ
ਹਥੌੜਾ, ਇਹ ਠੀਕ ਆ। ਸੁਣਨ ਵਾਲੇ ਨੂੰ ਪਤਾ ਲੱਗ ਜਾਏ ਵੀ ਹਥੌੜਾ।
ਉਹ ਗੱਡੀ 'ਚ ਥੋੜਾ ਆ।
ਗੱਡੀ 'ਚ ਹਥੌੜਾ ਆ, ਮਤਲਬ ਉਹ ਅ, ਸਾਰਿਆਂ ਦੀ ਅ, ਪੂਰੀ ਟੀਮ ਦੀ ਹੈਲਪ ਦੇ ਨਾਲ ਆਪਾਂ ਕੰਪਲੀਟ ਕੀਤਾ ਜੀ। ਤੇ ਉਸ ਤੋਂ ਬਾਅਦ ਇਹਨੂੰ ਐਡਿਟ ਹੋਣ ਤੋਂ ਬਾਅਦ ਆਪਾਂ ਇਹਦਾ ਲਾਂਚਿੰਗ ਕਰਾਂਗੇ ਤੇ ਨੈਕਸਟ ਐਪੀਸੋਡ ਜਿਹੜਾ ਹੋਊਗਾ ਫਿਰ ਉਹਦੀ ਤਿਆਰੀ ਕਰਾਂਗੇ। ਇਹ ਸਾਰੀ ਟੀਮ ਜਿਹੜੀ ਹੈਗੀ ਆ, ਤੇ ਇਸ ਤੋਂ ਇਲਾਵਾ ਕੁਛ ਸਾਡੀ ਹੋਰ ਟੀਮ ਆ ਜਿਹੜੀ ਅੱਜ ਇੱਥੇ ਨਹੀਂ ਹੈਗੀ, ਤੇ ਉਹ ਫਿਰ ਆਪਣਾ ਕੰਮ ਜਿਹਦਾ ਜਿੱਦਾਂ ਫਿਨਿਸ਼ ਹੁੰਦਾ ਗਿਆ ਤੇ ਉਹਨਾਂ ਦਾ ਬੈਕਅਪ ਹੁੰਦਾ ਗਿਆ। ਤੇ ਅੱਜ ਆ ਟੀਮ ਸਾਰੀ ਪਹੁੰਚੀ ਆ, ਸਾਰੇ ਭਰਾ ਪਹੁੰਚੇ ਆ, ਤੇ ਇਹਨਾਂ ਦੇ ਸਦਕਾ ਅਸੀਂ ਇਹ ਜਿਹੜੀ ਵੈਬ ਸੀਰੀਜ਼ ਆ ਕੰਪਲੀਟ ਕਰ ਸਕੇ ਹਾਂ। ਤੇ ਬਾਕੀ ਸਾਰਿਆਂ ਦਾ ਬਹੁਤ ਸਾਥ ਆ ਜੀ। ਕਿਸੇ ਨੇ ਕੁਝ ਕਹਿਣਾ ਹੋਵੇ ਤਾਂ
ਬਹੁਤ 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 ਵਧਾਈਆਂ।
ਸਾਨੂੰ ਬਹੁਤ ਮਾਣ ਹੈ ਸਿਮਰ ਦੇ ਉੱਤੇ ਕਿ ਕਿੰਨੀ ਮਿਹਨਤ ਇਹਨੇ ਕੀਤੀ ਹੈ। ਕਈ ਬੰਦੇ ਹੈ ਉਹ ਕੈਮਰੇ ਦੇ ਅੱਗੇ ਹੈ ਤੇ ਕਈ ਕੈਮਰੇ ਦੇ ਪਿੱਛੇ। ਐਕਚੁਅਲੀ ਜਿਹੜੇ ਬੰਦਿਆਂ ਨੇ ਕੈਮਰੇ ਦੇ ਪਿੱਛੇ ਮਿਹਨਤ ਕੀਤੀ ਹੈ, ਉਹ ਉਹਨਾਂ ਲਈ ਉਹ ਹੋਰ ਵੀ ਵਧਾਈ ਦੇ ਪਾਤਰ ਹੈ। ਤੇ ਬਹੁਤ ਸ਼ੁਕਰਗੁਜ਼ਾਰ ਅਸੀਂ ਇੱਧਰ ਵੀ ਹੈਗੇ ਆ ਜਿਨ੍ਹਾਂ ਦਾ ਜਿਨ੍ਹਾਂ ਦੇ ਕਰਕੇ ਅਸੀਂ ਇਸ ਲੋਕੇਸ਼ਨ ਦੇ ਉੱਤੇ ਬਹੁਤ ਵਧੀਆ ਕੰਮ ਕਰ
ਵਰਨ ਭਾਜੀ ਪੂਰਾ।
Always good.
ਇਹ
ਬੇਸਿਕਲੀ ਨੇ ਜਿਹੜਾ ਭਾਈ ਮਿਹਨਤੀ ਇਨਸਾਨ ਔਰ ਬਹੁਤ ਹੀ ਬਹੁਤ ਹੀ ਅੱਛੇ ਇਨਸਾਨ ਹੈਗੇ। ਅੱਲਾਹ ਕਰੇ ਭਾਈ ਮੌਕਾ ਹੋਵੇ ਆਪਣੇ ਸਾਹਮਣੇ ਆਉਂਦਾ ਤਾਂ ਸਾਡੀ ਵੀ ਕੋਸ਼ਿਸ਼ ਹੋਊਗੀ ਕਿ ਅਸੀਂ ਇਹਨਾਂ ਨਾਲ ਸਾਥ ਦੇ ਸਕਦੇ ਹਾਂ।
ਤੇ ਜੋ ਤੁਸੀਂ ਇਹ ਜਦੋਂ ਵੈਬ ਸੀਰੀਜ਼ ਤੁਸੀਂ ਦੇਖੋਗੇ, ਤੁਸੀਂ ਦੇਖੋਗੇ ਕਿ ਕ੍ਰੀਏਟੀਵਿਟੀ ਚੀਜ਼ ਕੀ, ਕੈਮਰਾ ਮੂਵਮੈਂਟ ਕੀ ਹੁੰਦਾ ਆ, ਡਾਇਰੈਕਸ਼ਨ ਕੀ
Thank you ਭਾਜੀ, thank you, thank you,
ਨਾਲੇ ਇਹ ਤੋਂ ਸਾਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਮਿਲਿਆ, ਬਹੁਤ ਜ਼ਿਆਦਾ ਨਵੀਆਂ ਗੱਲਾਂ ਸਿੱਖਣ ਨੂੰ ਵੀ ਮਿਲੀਆਂ ਵੀ ਕੀ ਕੀ ਹੋ ਸਕਦਾ, ਕੀ ਕੀ ਅਸੀਂ ਕੀਤਾ ਆ,
ਕੀ ਹੁੰਦੇ।
ਭਾਈ, ਅਸੀਂ ਸਿੱਧੀ ਗੱਲ ਇਹ ਕਹਿਣੀ ਆ ਵੀ ਯੂਕੇ ਵਾਲਿਓ, ਸਾਡਾ ਵੈਬ ਸੀਰੀਜ਼ ਦੇਖੋ, ਨਹੀਂ ਤਾਂ ਅਸੀਂ ਤੁਹਾਨੂੰ ਦੇਖ ਲਾਂਗੇ।
ਤੇ ਬਹੁਤ ਜ਼ਿਆਦਾ।
thank you ਜੀ। ਸਾਰਿਆਂ ਦਾ ਦੇਖਣ ਵਾਲਿਆਂ ਦਾ ਸਾਥ ਚਾਹੀਦਾ।
ਓਕੇ ਜੀ,
ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
Thank you ਜੀ, thank you, thank you ਤੁਹਾਡਾ, thank you ਜੀ।
Daljit ਭਾਜੀ ਬਿਹਾਈਂਡ ਦਾ ਕੈਮਰਾ ਨੇ ਜਿਹੜੇ ਇਸ ਵੇਲੇ, ਤੇ ਇਹਨਾਂ ਦੇ ਪੇਜ ਦੇ ਉੱਤੇ ਇਹ ਪ੍ਰੋਪਰ ਤੁਸੀਂ ਦੇਖ ਲੈਣੀ ਆ ਸਾਰੀ, ਜੋ ਸਾਡੀ ਇਹ ਇੰਟਰੋਡਕਸ਼ਨ ਸਾਰੀ ਫਿਲਮ ਦੀ ਹੋਣੀ ਹੈ ਪ੍ਰੋਪਰਲੀ।
ਹੂੰ
ਤੇ thank you Daljit ਭਾਜੀ ਦਾ ਤੇ ਇਹਨਾਂ ਦੇ ਚੈਨਲ ਦਾ।
ਹੁਣ ਸਾਨੂੰ ਚਾਹ ਪੀਣ ਦੀ ਬਹੁਤ ਜ਼ਰੂਰਤ ਹੈ, ਬਾਹਰ ਠੰਡ ਬੜੀ ਹੈ, ਇਸ
ਗੁੱਡ ਲੱਕ ਜੀ, ਗੁੱਡ ਲੱਕ ਸਾਰਿਆਂ ਨੂੰ।
ਬਾਹਰ ਠੰਡ ਬਹੁਤ ਆ।
ਕਰਕੇ ਆਪਾਂ ਚੱਲਦੇ।
Thank you ਜੀ।
Thank you ਜੀ।
Thank you.
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਰੈਪ ਅਪ ਹੋ ਚੁੱਕਿਆ ਹੈਮਰ ਵੈਬ ਸੀਰੀਜ਼, ਯੂਕੇ ਦੇ ਵਿੱਚ ਪਹਿਲੀ ਸ਼ੁਰੂਆਤ ਕੀਤੀ ਹੈ ਸਿਮਰ ਪਾਂਗਲੀ ਭਾਜੀ ਹੋਰਾਂ ਨੇ। ਸੋ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸ਼ੂਟ ਚੱਲਿਆ ਚਾਰ ਪੰਜ ਦਿਨ, ਅ, ਸਵੇਰੇ ਸ਼ਾਮ ਸ਼ੂਟ ਜਿਹੜਾ ਚੱਲਦਾ ਰਿਹਾ, ਬੜੀ ਮਿਹਨਤ ਦੇ ਨਾਲ ਵੈਬ ਸੀਰੀਜ਼ ਬਣ ਰਹੀ ਹੈ ਯੂਕੇ ਦੇ ਵਿੱਚ ਪੰਜਾਬੀ। ਸੋ ਇਹ ਸਾਰੇ ਵਰਲਡ ਦੇ ਵਿੱਚ ਇੱਕ ਬੜਾ ਵੱਡੀ ਵਧੀਆ ਮੈਸੇਜ ਹੈ ਤੇ ਇੱਕ ਜਿਹੜੀ ਪੰਜਾਬੀ ਇੰਡਸਟਰੀ ਹੈਗੀ ਹੈ ਕਿਵੇਂ ਗਰੋ ਕਰ ਰਹੀ ਹੈ ਵਿਦੇਸ਼ਾਂ ਦੇ ਵਿੱਚ। ਸੋ ਵੈਬ ਸੀਰੀਜ਼ ਦਾ ਜ਼ਮਾਨਾ ਹੈ ਤੇ ਹੈਮਰ ਜਲਦੀ ਜਲਦੀ ਜਿਹੜੀ ਹੈਗੀ ਹੈ ਬਹੁਤ ਜਲਦੀ ਅ, ਕਿਸੇ ਵੀ ਕ- ਜਿਹੜਾ ਹੈਗਾ O T T platform ਤੇ ਆ ਜਾਣੀ ਹੈ। ਤੁਹਾਨੂੰ ਉਹ ਵੀ ਡੇਟਾਂ ਦੱਸਾਂਗੇ, ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ, ਸਾਡੇ ਨਾਲ ਜੁੜੇ ਰਹੋ। ਸੋ ਹੈਮਰ ਤੁਸੀਂ ਜਦੋਂ ਵੀ ਆ ਗਈ ਦੇਖਣੀ ਜ਼ਰੂਰ ਹੈ। ਬਹੁਤ ਧੰਨਵਾਦ, thank you, ਮਿਲਦੇ ਹਾਂ ਜੀ ਫਿਰ।